ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਇੱਕ ਬਰਤਨ ਦੇ ਵਿੱਚ ਮੈਂ ਲਿਆ ਗਰਮ ਪਾਣੀ ਤੇ ਗਰਮ ਪਾਣੀ ਦੇ ਵਿੱਚ ਪਾ ਦੇਵਾਂਗੇ ਆਪਾਂ ਸੋਇਆਬੀਨ। 70 ਗ੍ਰਾਮ ਸੋਇਆਬੀਨ ਦੀਆਂ ਬੜੀਆਂ ਲਈਆਂ ਮੈਂ। ਗਰਮ ਪਾਣੀ ਦੇ ਵਿੱਚ ਪਾ ਕੇ ਇਹਨੂੰ 5 ਮਿੰਟ ਵਾਸਤੇ ਆਪਾਂ ਢੱਕ ਕੇ ਰੱਖ ਦੇਵਾਂਗੇ। ਢੱਕ ਦੇਵਾਂਗੇ 5 ਮਿੰਟ ਵਾਸਤੇ। 5 ਮਿੰਟ ਹੋ ਗਏ ਆ ਬੜੀਆਂ ਨੂੰ ਪਏ ਨੂੰ। ਬੜੀਆਂ ਚੰਗੀ ਤਰ੍ਹਾਂ ਆਪਣੀਆਂ ਫੁੱਲ ਗਈਆਂ ਪਾਣੀ ਦੇ ਵਿੱਚ। ਤੇ ਹੁਣ ਆਪਾਂ ਇਸ ਤਰ੍ਹਾਂ ਨੂੰ ਸਾਰੇ ਬੜੀਆਂ ਨੂੰ ਕੱਢ ਕੇ ਇਸ ਤਰ੍ਹਾਂ ਦਾ ਪਾਣੀ ਨੂੰ ਨਿਚੋੜ ਦੇਵਾਂਗੇ ਤੇ ਇੱਕ ਪਲੇਟ ਦੇ ਵਿੱਚ ਕੱਢੀ ਜਾਵਾਂਗੇ। ਚੰਗੀ ਤਰ੍ਹਾਂ ਆਪਾਂ ਬੜੀਆਂ ਦਾ ਪਾਣੀ ਨਿਚੋੜ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚ ਹਲਦੀ, ਲਾਲ ਮਿਰਚ, ਨਮਕ, ਗਰਮ ਮਸਾਲਾ। ਤੇ ਲਾਸਟ 'ਚ ਪਾਵਾਂਗੇ ਇਸ ਦੇ ਵਿੱਚ ਆਪਾਂ ਬੇਸਣ। ਬੇਸਣ ਤੇ ਮਸਾਲਾ ਪਾ ਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦਵਾਂਗੇ। ਇੱਕ ਕੜਾਈ ਦੇ ਵਿੱਚ ਲਿਆ ਆਪਾਂ ਨੇ ਸਰੋਂ ਦੇ ਤੇਲ ਦੇ 2 ਵੱਡੇ ਚਮਚ। ਤੇਲ ਨੂੰ ਗਰਮ ਹੋਣ ਦਵਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਜਿਹੜੀ ਸੋਇਆਬੀਨ ਦੀਆਂ ਬੜੀਆਂ ਨੂੰ ਆਪਾਂ ਨੇ ਮਸਾਲਾ ਲਾ ਕੇ ਰੱਖਿਆ ਹੋਇਆ ਸੀਗਾ, ਤੇ ਹੁਣ ਇਸ ਦੇ ਤੇਲ ਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਇੱਕ ਵਾਰ ਫਰਾਈ ਕਰ ਲਵਾਂਗੇ। ਬੜੀਆਂ ਨੂੰ ਫਰਾਈ ਕਰ ਲਵਾਂਗੇ। 4 ਤੋਂ 5 ਮਿੰਟ ਤੱਕ ਫਰਾਈ ਕਰਾਂਗੇ ਇਸ ਤਰ੍ਹਾਂ ਆਪਾਂ। ਬੜੀਆਂ ਨੂੰ ਫਰਾਈ ਕਰਨ ਤੋਂ ਬਾਅਦ ਇੱਕ ਬਰਤਨ ਦੇ ਵਿੱਚ ਆਪਾਂ ਕੱਢ ਕੇ ਇਹਨਾਂ ਨੂੰ ਰੱਖ ਲਵਾਂਗੇ। ਇਸੇ ਤੇਲ ਦੇ ਵਿੱਚ ਆਪਾਂ ਨੇ ਹੋਰ ਤੇਲ ਪਾ ਲਿਆ ਤੜਕੇ ਵਾਸਤੇ। ਤੇਲ ਆਪਣਾ ਗਰਮ ਹੋ ਗਿਆ। ਇਸ ਦੇ ਵਿੱਚ ਮੈਂ ਕੁੱਟ ਕੇ ਧਨੀਆ ਪਾਇਆ, ਇੱਕ ਤੇਜ਼ ਪੱਤਾ, ਇੱਕ ਬਰੀਕ ਕੱਟ ਕੇ ਪਿਆਜ਼ ਲਿਆ, ਤਿੰਨ ਤੋਂ ਚਾਰ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਇਸ ਤਰ੍ਹਾਂ ਕੱਟ ਕੇ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਹਰੀ ਕੱਟੀ ਹੋਈ ਮੇਥੀ। ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣਦੀ ਹੈ। ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਗਏ ਨੇ। ਆਪਾਂ ਨੇ ਪੀਸ ਕੇ 3 ਟਮਾਟਰ ਲਏ ਆ। ਧਨੀਆ ਪਾਊਡਰ, ਅੱਧਾ ਚਮਚ ਨਮਕ, ਹਲਦੀ, ਲਾਲ ਮਿਰਚ, ਪੀਸਿਆ ਹੋਇਆ ਅਦਰਕ। ਤੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। 2 ਮਿੰਟ ਤੱਕ ਆਪਾਂ ਘੱਟ ਗੈਸ ਤੇ ਸਾਰੇ ਮਸਾਲਿਆਂ ਨੂੰ ਪਕਾ ਲਵਾਂਗੇ। ਚੰਗੀ ਤਰ੍ਹਾਂ ਆਪਾਂ ਨੇ ਮਸਾਲਿਆਂ ਨੂੰ ਸੇਕ ਲਵਾ ਲਿਆ ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਸੋਇਆਬੀਨ ਬੜੀਆਂ। ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। 1-1.5 ਮਿੰਟ ਸੇਕ ਲਵਾਵਾਂਗੇ। ਸੇਕ ਲਵਾ ਕੇ ਫਿਰ ਇਸ ਦੇ ਵਿੱਚ ਆਪਾਂ ਪਾਣੀ ਪਾਵਾਂਗੇ।
ਧਨੀਆ ਪਾ ਕੇ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਨੇ ਸਬਜ਼ੀ ਨੂੰ ਬਣਾਇਆ ਏ। ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣ ਕੇ ਜਿਹੜੀ ਆਪਣੀ ਤਿਆਰ ਹੋਈ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਹੋਰ ਇਸ ਤਰ੍ਹਾਂ ਦੀਆਂ ਰੈਸਪੀਆਂ ਦੇਖਣ ਵਾਸਤੇ।